ਮੈਮ ਨੇ ਸਾਨੂੰ ਦੱਸਿਆ ਵੀ ਮੇਰੀ ਮੰਮਾ ਵੀ ਟੀਚਰ ਸੀਗੇ, ਮੈਨੂੰ ਵੀ ਡਾਂਟਦੇ ਹੁੰਦੇ ਸੀ। ਮੈਂ ਕਿਹਾ ਫਿਰ ਮੇਰੀ ਮੰਮਾ ਵੀ ਐਵੇਂ ਡਾਂਟਦੇ ਨੇ, ਮੇਰੀ ਮੰਮਾ ਵੀ ਟੀਚਰ ਨੇ। ਤੇ ਮੰਮਾ ਕਹਿੰਦੇ ਵੀ ਪੜ੍ਹ ਲਓ, ਅਸੀਂ ਪੜ੍ਹ ਲੈਂਦੇ। ਫਿਰ ਮੰਮਾ ਸਾਨੂੰ ਕੋਲ ਬਹਿ ਕੇ ਪੜ੍ਹਾਉਂਦੇ ਨੇ ਤੇ ਮੈਂ ਦੇਖਿਆ ਮੈਮ ਵੀ ਐਡੇ ਵੱਡੇ ਬਣੇ ਹੋਏ ਨੇ, ਫਿਰ ਮੈਂ ਵੀ ਬਣਾਂਗੀ। ਮਤਲਬ ਕਿ ਪੜ੍ਹ ਲਿਖ ਕੇ ਐਡੇ ਐਡੇ ਵੱਡੇ ਬਣੇ ਆ, ਮੈਂ ਕਿਹਾ ਮੈਂ ਵੀ ਪੜ੍ਹ ਲਿਖ ਕੇ ਐਡੀ ਵੱਡੀ ਅਫਸਰ ਬਣਾਂਗੀ। ਮੈਮ ਨੇ ਸਾਨੂੰ ਗਿਫਟ ਬੈਗਸ ਦਿੱਤੇ, ਕਲਰਸ ਦਿੱਤੇ, ਚੋਕਲੇਟ ਦਿੱਤੀਆਂ ਤੇ ਸਰਟੀਫਿਕੇਟ ਦਿੱਤੇ। ਤੇ ਮੈਮ ਨੇ ਸਾਰਾ ਦਿਨ ਸਾਨੂੰ ਲੱਸੀ ਪਿਆਈ ਸੀਗੀ, ਚੋਕਲੇਟ ਖਵਾਈ ਸੀ, ਡਿਨਰ ਕਰਵਾਇਆ ਸੀਗਾ। ਮੰਮਾ ਕੋਲ ਆਈ, ਮੈਂ ਕਿਹਾ ਮੰਮਾ ਵੀ ਇਹ ਸਭ ਕੁਛ ਕਿਵੇਂ ਹੁੰਦਾ ਏ? ਤੇ ਮੰਮਾ ਕਹਿੰਦੀ ਵੀ ਨਾ ਮੈਮ ਨਾ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਮਾਲਕ ਨੇ ਤੇ ਵੀ ਮਤਲਬ ਕਿ ਪੜ੍ਹ ਲਿਖ ਕੇ ਐਡੇ ਬਣੇ ਨੇ। ਮੈਂ ਕਿਹਾ ਮੰਮਾ, ਅਸੀਂ ਵੀ ਬਣ ਸਕਾਂਗੇ? ਮੰਮਾ ਕਹਿੰਦੀ ਹਾਂਜੀ, ਤੁਸੀਂ ਵੀ ਬਣ ਸਕੋਗੇ ਜੇ ਪੜ੍ਹੋਗੇ, ਪੜ੍ਹਾਈ ਦੀ ਵੈਲਿਊ ਏ।
ਬੱਚਿਆਂ ਤੇ ਨੌਜਵਾਨਾਂ ਦੇ ਸੁਪਨਿਆਂ ਨੂੰ ਖੰਭ ਲਗਾਉਣ ਲਈ ਆਈ ਐਸਪਾਇਰ ਨਾਮ ਦਾ ਇੱਕ ਪ੍ਰੋਗਰਾਮ ਸਰਕਾਰ ਵੱਲੋਂ ਸਟਾਰਟ ਕੀਤਾ ਗਿਆ। ਇਸ ਪ੍ਰੋਗਰਾਮ ਦੇ ਤਹਿਤ ਜਿਹੜੇ ਬੱਚੇ ਨੇ ਜਾਂ ਨੌਜਵਾਨ ਨੇ, ਆਪਣੇ ਆਈਡਲ ਨਾਲ ਆ ਜਿਹੜਾ ਸਮਾਂ ਬਤੀਤ ਕਰ ਸਕਦੇ। ਇਸ ਪ੍ਰੋਗਰਾਮ ਦੇ ਤਹਿਤ DC Ludhiana ਸਾਕਸ਼ੀ ਸਾਹਨੀ ਵੱਲੋਂ ਮਾਛੀਵਾੜਾ ਸਾਹਿਬ ਦੇ ਪਿੰਡ ਧੁੱਲੇਵਾਲ ਦੇ ਦੋ ਬੱਚੇ ਆ ਜਿਹੜੇ ਆਪਣੇ ਪਿੰਡ ਤੋਂ ਲਿਜਾਂਦੇ ਜਾਂਦੇ ਆ ਘਰੋਂ, ਲੁਧਿਆਣਾ DC ਦਫ਼ਤਰ ਲਿਆਂਦੇ ਗਏ ਔਰ ਉਹਨਾਂ ਨੂੰ ਪੂਰੇ ਜਿਹੜੀ ਦਿਨਚਰਿਆ ਹੁੰਦੀ ਆ, ਡੇਲੀ ਰੂਟੀਨ ਵਰਕ ਹੁੰਦਾ, ਰੂਟੀਨ ਜਿਹੜਾ ਵਰਕ ਹੁੰਦਾ, ਉਹ ਤੋਂ ਜਾਣੂ ਕਰਵਾਇਆ। ਦੋਨੇ ਬੱਚਿਆਂ ਦੇ ਪਰਿਵਾਰ ਆ ਜਿਹੜੇ ਸਾਡੇ ਨਾਲ ਮੌਜੂਦ ਨੇ, ਪਰਿਵਾਰਕ ਮੈਂਬਰ ਮੌਜੂਦ ਨੇ, ਬੱਚੀਆਂ ਮੌਜੂਦ ਨੇ, ਗੱਲਬਾਤ ਕਰਦੇ ਆ। ਵੱਡੀ ਬੇਟੀ ਸਾਡੇ ਨਾਲ ਹੈਗੀ ਆ। ਬੇਟਾ, ਕੀ ਨਾਮ ਆ ਤੁਹਾਡਾ?
ਸਾਡਾ ਨਾਮ ਗੁਰਲੀਨ ਕੌਰ ਆ।
ਬੇਟਾ, ਕਿੰਨੀ ਉਮਰ ਹੈ ਤੁਹਾਡੀ?
ਸਾਡੀ 10 ਇਅਰਸ ਓਲਡ।
ਕਿਹੜੀ ਕਲਾਸ ਚੋਂ ਪੜ੍ਹਦੇ ਹੋ ਤੁਸੀਂ?
I read in 5th class.
Okay, school ਦਾ ਕੀ ਨਾਮ ਹੈ ਤੁਹਾਡੇ?
My school name is Harjas Public Senior Secondary School, Charodi Rahon Road.
ਅੱਛਾ, ਬੱਚੇ ਕਦੋਂ ਗਏ ਸੀਗੇ DC ਸਾਹਿਬ ਦੇ ਆਫਿਸ ਤੁਸੀਂ?
ਅਸੀਂ 30 ਤਰੀਕ ਨੂੰ ਗਏ ਸੀਗੇ।
ਹੂੰ ਹੂੰ
5 ਤਰੀਕ ਨੂੰ ਗਏ ਸੀਗੇ ਤੇ 10, 11, 12 ਵਜੇ, 12 ਵਜੇ ਗਏ ਸੀਗੇ ਤੇ 2 ਘੰਟੇ ਮੈਮ ਕੋਲ ਬੈਠੇ ਸੀਗੇ।
ਅੱਛਾ, ਮੈਡਮ ਦੇ ਨਾਲ ਬੇਟਾ ਮੁਲਾਕਾਤ ਕਿਵੇਂ ਹੁੰਦੀ ਹੈ?
ਸਾਡੇ ਬੰਨ ਤੇ ਮੇਲਾ ਸੀਗਾ, ਥੱਲੇ ਪੀਰਾਂ ਦੀ ਜਗ੍ਹਾ ਬਣੀ ਹੋਈ ਸੀ, ਉੱਤੇ ਛਬੀਲ ਲੱਗੀ ਹੋਈ ਸੀ। ਅਸੀਂ ਉੱਤੇ ਗਏ, ਇੱਕ ਨਾ ਪੁਲਿਸ ਆਫੀਸਰ ਕਹਿੰਦਾ, ਮੈਮ ਮੈਂ ਸ਼ਰਮਾ ਰਿਹਾ ਨੇ, ਇਹਨਾਂ ਨੂੰ ਅੱਗੇ ਕਰੋ। ਅਸੀਂ ਅੱਗੇ ਚਲੇ ਗਏ। ਮੈਮ ਨੇ ਫਿਰ ਮੇਰਾ ਨਾਮ ਪੁੱਛਿਆ। ਮੇਰਾ ਨਾਮ ਗੁਰਲੀਨ ਕੌਰ ਆ। ਮੈਂ ਮੈਮ ਦੱਸਤਾ, my name is Gurleen Kaur. Ma'am ਕਹਿੰਦੇ ਤੁਸੀਂ ਵੱਡੇ ਹੋ ਕੇ ਬਣਨਾ? ਮੈਂ ਕਹਿੰਦਾ ਮੈਮ, ਮੈਂ ਕਹਤਾ ਮੈਮ ਵੀ ਮੈਂ ਨਾ ਟੀਚਰ ਬਣਨਾ, ਮਤਲਬ ਕਿ ਵੱਡੀ ਅਫਸਰ ਬਣਨਾ, IC ਬਣਨਾ ਆ, ICS officer ਬਣਨਾ ਹੈ। ਤੇ ਮੈਮ ਕਹਿੰਦੇ ਕਿ ਨਾ ਵੀ ਫਿਰ ਮੈਮ ਚੱਲੇ ਸੀਗੇ, ਮੈਮ ਕਹਿੰਦੇ ਗੁੱਡ, ਬਹੁਤ ਵੱਡੀ ਸੋਚ ਆ। ਫਿਰ ਮੈਮ ਜਦ ਚੱਲੇ, ਮੈਂ ਮੈਮ ਕੋਲ ਭੱਜ ਕੇ ਗਈ। ਮੈਂ ਕਿਹਾ ਮੈਮ, ਤੁਹਾਡਾ ਨਾਮ ਕੀ ਆ? ਮੈਮ ਕਹਿੰਦੇ ਮੇਰਾ ਨਾਮ ਮੋਨਿਕਾ ਆ। ਤੇ ਮੈਂ ਕਿਹਾ ਮੈਮ ਵੀ ਤੁਸੀਂ ਵੱਡੇ ਅਫਸਰ ਹੋ। ਤੇ ਉਹਨਾਂ ਨਾਲ ਇੱਕ ਪੁਲਿਸ ਅੰਕਲ ਵੀ ਸੀਗਾ, ਬੋਡੀਗਾਰਡ ਸੀਗਾ ਮੈਮ ਦਾ। ਤੇ ਉਹ ਕਹਿੰਦੇ ਵੀ ਮੈਮ ਸੇਵਾਦਾਰਨੀ ਨੇ, ਸੇਵਾ ਕਰਦੇ ਨੇ ਸਮਾਜ ਦੀ। ਮੈਂ ਕਿਹਾ ਮੈਮ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਮੈਮ ਕਹਿੰਦੀ thank you. ਤੇ ਮੈਮ ਕਹਿੰਦੇ ਤੁਹਾਡੇ ਲਈ ਮੈਂ ਸਰਕਾਰੀ ਗੱਡੀ ਭੇਜਾਂਗੀ, ਤੁਸੀਂ ਮੇਰੇ ਕੋਲ ਆਓਗੇ? ਮੈਂ ਕਿਹਾ ਮੈਮ ਹਾਂਜੀ।
ਬੇਟਾ, ਉੱਥੇ ਕੀ ਕੀ ਸਿੱਖਿਆ ਤੁਸੀਂ?
ਮੈਂ ਦੇਖਿਆ, ਮੈਂ ਬਈ ਮਤਲਬ ਕਿ ਪੜ੍ਹ ਲਿਖ ਕੇ ਐਡੇ ਐਡੇ ਵੱਡੇ ਬਣੇ ਆ। ਮੈਂ ਕਿਹਾ ਮੈਂ ਵੀ ਪੜ੍ਹ ਲਿਖ ਕੇ ਐਡੀ ਵੱਡੀ ਅਫਸਰ ਬਣਾਂਗੀ। ਤੇ ਮੈਂ ਮਤਲਬ ਕਿ ਹੁਣ ਕੁਰਸੀ 'ਤੇ ਬਹਿ ਕੇ ਰਾਜ ਕਰ ਰਹੇ ਨੇ, ਮਤਲਬ ਕਿ ਆਫਿਸ ਵਿੱਚ ਬਹਿ ਕੇ, ਤੇ ਮਤਲਬ ਕਿ ਇੱਕ ਐਡੇ ਵੱਡੇ ਆਫਿਸ ਵਿੱਚ ਬਹਿ ਕੇ ਤੇ ਅਫਸਰ ਐਡੇ ਬਣੇ, DCP ਬਣੇ ਪਏ ਨੇ, ਲੁਧਿਆਣੇ ਦੇ ਜ਼ਿਲ੍ਹੇ ਦੇ ਮਾਲਕ ਨੇ। ਮੈਂ ਵੀ ਫਿਰ ਸੋਚਿਆ, ਮੈਮ ਪੜ੍ਹ ਲਿਖ ਕੇ ਵੀ ਐਡੇ ਬਣੇ ਨੇ। ਉਹਦੀ ਮੰਮਾ, ਮੈਮ ਨੇ ਸਾਨੂੰ ਦੱਸਿਆ ਵੀ ਮੇਰੀ ਮੰਮਾ ਵੀ ਟੀਚਰ ਸੀਗੇ, ਮੈਨੂੰ ਵੀ ਡਾਂਟਦੇ ਹੁੰਦੇ ਸੀ। ਮੈਂ ਕਿਹਾ ਫਿਰ ਮੇਰੀ ਮੰਮਾ ਵੀ ਐਵੇਂ ਡਾਂਟਦੇ ਨੇ, ਮੇਰੀ ਮੰਮਾ ਵੀ ਟੀਚਰ ਨੇ। ਤੇ ਮੰਮਾ ਕਹਿੰਦੀ ਵੀ ਪੜ੍ਹ ਲਓ, ਅਸੀਂ ਪੜ੍ਹ ਲੈਂਦੇ। ਫਿਰ ਮੰਮਾ ਸਾਨੂੰ ਕੋਲ ਬਹਿ ਕੇ ਪੜ੍ਹਾਉਂਦੇ ਨੇ ਤੇ ਮੈਂ ਦੇਖਿਆ ਮੈਮ ਵੀ ਐਡੇ ਵੱਡੇ ਬਣੇ ਹੋਏ ਨੇ, ਫਿਰ ਮੈਂ ਵੀ ਬਣਾਂਗੀ।
ਅੱਛਾ, ਤੁਹਾਨੂੰ ਕਿਵੇਂ ਪਤਾ? ਲੁਧਿਆਣਾ ਜ਼ਿਲ੍ਹਾ ਬਹੁਤ ਬੜਾ ਜ਼ਿਲ੍ਹਾ, ਵੱਡੀ ਚੀਜ਼ ਹੁੰਦੀ ਹੈ, ਕਿਵੇਂ ਪਤਾ? ਕਿਹਨੇ ਦੱਸਿਆ?
ਮੈਂ ਭੱਜ ਕੇ ਘਰ ਮੰਮਾ ਕੋ ਆਈ, ਮੈਂ ਕਿਹਾ ਮੰਮਾ ਵੀ ਇਹ ਸਭ ਕੁਛ ਕਿਵੇਂ ਹੁੰਦਾ ਏ? ਤੇ ਮੰਮਾ ਕਹਿੰਦੀ ਵੀ ਨਾ ਮੈਮ ਨਾ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਮਾਲਕ ਨੇ ਤੇ ਵੀ ਮਤਲਬ ਕਿ ਪੜ੍ਹ ਲਿਖ ਕੇ ਐਡੇ ਬਣੇ ਨੇ। ਮੈਂ ਕਿਹਾ ਮੰਮਾ, ਅਸੀਂ ਵੀ ਬਣ ਸਕਾਂਗੇ? ਮੰਮਾ ਕਹਿੰਦੀ ਹਾਂਜੀ, ਤੁਸੀਂ ਵੀ ਬਣ ਸਕੋਗੇ ਜੇ ਪੜ੍ਹੋਗੇ, ਪੜ੍ਹਾਈ ਦੀ ਵੈਲਿਊ ਏ, ਪੜ੍ਹ ਲਿਖ ਜੋ ਫਿਰ ਤੁਸੀਂ ਬਣ ਜਿਓ ਵੱਡੇ ਅਫਸਰ।
ਉਹਨਾਂ ਨੇ ਕੋਈ ਗਿਫਟ ਵਗੈਰਾ ਦਿੱਤਾ ਤੁਹਾਨੂੰ? ਉੱਥੇ ਕੀ ਕੁਝ ਖਾਧਾ ਪੂਰੇ ਦਿਨ ਦੇ ਵਿੱਚ ਤੁਸੀਂ?
ਹਾਂਜੀ, ਮੈਮ ਨੇ ਸਾਨੂੰ ਗਿਫਟ ਬੈਗਸ ਦਿੱਤੇ, ਕਲਰਸ ਦਿੱਤੇ, ਚੋਕਲੇਟ ਦਿੱਤੀਆਂ ਤੇ ਸਰਟੀਫਿਕੇਟ ਦਿੱਤੇ। ਤੇ ਮੈਮ ਨੇ ਸਾਰਾ ਦਿਨ ਸਾਨੂੰ ਲੱਸੀ ਪਿਆਈ ਸੀਗੀ, ਚੋਕਲੇਟ ਖਵਾਈ ਸੀ, ਡਿਨਰ ਕਰਵਾਇਆ ਸੀਗਾ। ਤੇ ਮੈਮ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਨੇ ਆ, ਮੈਮ ਨੇ ਸਾਨੂੰ ਇਨਵਾਈਟ ਕੀਤਾ।
ਤੁਹਾਨੂੰ ਪਤਾ ਤੁਹਾਡੀਆਂ ਖਬਰਾਂ ਅਖਬਾਰਾਂ ਦੇ ਵਿੱਚ ਵੀ ਲੱਗੀਆਂ ਨੇ, ਪਤਾ ਤੁਹਾਨੂੰ?
ਹਾਂਜੀ, ਮੇਰੇ ਪਾਪਾ ਨੇ ਵੀ ਮੇਰੇ ਤੇ ਪ੍ਰਾਊਡ ਫੀਲ ਹੋ ਰਿਹਾ ਏ। ਤੇ ਮੇਰੇ ਪਾਪਾ ਨੂੰ ਮਤਲਬ ਕਿ ਨਹੀਂ ਮਿਲਣਾ ਸੀ ਉਹਨਾਂ ਨੇ ਕਦੇ DC ਸਾਹਿਬ ਨੂੰ, ਤੇ ਬੰਨ ਤੇ ਆਏ, ਮੈਂ ਗੱਲਬਾਤ ਕੀਤੀ। ਮੈਂ ਕਿਹਾ ਮੈਂ ਵੀ ਮੰਮਾ ਪਾਪਾ ਨੂੰ ਮਿਲਾਵਾਂਗੀ। ਫਿਰ ਮੈਂ ਗੱਲਬਾਤ ਕੀਤੀ, ਮੈਮ ਨੇ ਮੈਨੂੰ ਇਨਵਾਈਟ ਕੀਤਾ। ਮੰਮਾ ਨੂੰ ਵੀ ਤੇ ਪਾਪਾ ਨੂੰ ਵੀ ਬਹੁਤ ਉਹ ਹੋਇਆ ਮੇਰੇ ਤੇ ਮਾਣ ਕਿ ਮੇਰੀ ਬੇਟੀ ਨੇ ਸਾਨੂੰ ਮਤਲਬ ਕਿ DCP ਨਾਲ ਮਿਲਾ ਦਿੱਤਾ ਏ।
ਕੌਣ ਕੌਣ ਗਿਆ ਸੀ ਪਰਿਵਾਰ ਚੋਂ?
ਮੇਰੇ ਮਦਰ ਗਏ ਸੀ, ਫਾਦਰ ਗਏ ਸੀ, ਮੇਰੀ ਸਿਸਟਰ ਤੇ ਬ੍ਰਦਰ ਤੇ ਮੈਂ।
ਸਿਸਟਰ, ਛੋਟੀ ਸਿਸਟਰ ਗਈ ਸੀ?
ਹਾਂਜੀ, ਕੋਮਲਦੀਪ ਕੌਰ, ਨੇਮ ਉਹਦਾ ਕੋਮਲਦੀਪ ਕੌਰ ਆ, ਕਲਾਸ ਥਰਡ ਵਿੱਚ ਪੜ੍ਹਦੀ ਆ।
ਕਿੰਨੇ ਭੈਣ ਭਾਈ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ ਹੀ ਆ, ਦੋ ਮੇਰਾ ਵਨ ਮਤਲਬ ਕਿ ਵਨ ਬ੍ਰਦਰ ਹੈ ਤੇ ਅਸੀਂ ਦੋ ਸਿਸਟਰ ਆ।
ਅੱਛਾ, ਉੱਥੇ ਮੈਡਮ ਨੇ ਕੁਝ ਸਰਟੀਫਿਕੇਟ ਵੀ ਦਿੱਤਾ ਤੁਹਾਨੂੰ?
ਹਾਂਜੀ, ਦਿੱਤੇ ਸੀਗੇ ਸਰਟੀਫਿਕੇਟ।
ਪਤਾ ਤੁਹਾਨੂੰ ਕੀ ਲਿਖਿਆ ਹੋਇਆ ਸਰਟੀਫਿਕੇਟ ਤੇ?
ਸਰਟੀਫਿਕੇਟ ਤੇ ਇੰਨਾ ਨਹੀਂ ਪਤਾ।
ਅੱਛਾ, ਤੇ ਐਂ ਦੱਸੋ ਤੁਸੀਂ, ਤੁਹਾਡਾ ਫੇਵਰੇਟ ਸਬਜੈਕਟ ਕਿਹੜਾ ਵਾ?
ਸਾਡਾ ਪੰਜਾਬੀ।
ਕਿਉਂ ਪੰਜਾਬੀ ਕਿਉਂ, ਇੰਗਲਿਸ਼ ਨਹੀਂ ਹੈਗਾ? ਤੁਹਾਡੀ ਭੈਣ ਨੂੰ ਤਾਂ ਇੰਗਲਿਸ਼ ਪਸੰਦ ਹੈ।
ਸਾਨੂੰ ਪੰਜਾਬੀ, ਇੰਗਲਿਸ਼ ਜ਼ਿਆਦਾ, ਮੈਨੂੰ ਪੰਜਾਬੀ ਆ, ਇੰਗਲਿਸ਼ ਵੀ ਆ, ਤੇ ਇੰਗਲਿਸ਼ ਮੈਂ ਬੋਲਣੀ ਤੇ ਬਹੁਤ ਜ਼ੋਰ ਕਰਦੀ ਹਾਂ, ਪਰ ਮੈਂ ਮਾੜੀ ਮੋਟੀ ਆਉਂਦੀ ਮੈਨੂੰ। ਮੈਂ ਵੀ ਮੈਮ ਵਾਂਗੂ, ਮੈਮ ਤੇ ਤਹਿਸੀਲਦਾਰ ਅੰਕਲ ਬਹੁਤ ਮਤਲਬ ਤੇਜ਼ੀ ਨਾਲ ਬੋਲ ਰਹੇ ਸੀ ਇੰਗਲਿਸ਼। ਮੈਂ ਵੀ ਦੇਖਿਆ, ਮੈਂ ਕਿਹਾ ਮੈਂ ਵੀ ਐਵੇਂ ਇੰਗਲਿਸ਼ ਬੋਲਾਂਗੀ ਤੇ ਮੈਂ ਵੀ ਫਿਰ ਸਿੱਖਣੀ ਪਈ ਆ।
ਮੰਮਾ ਸਿਖਾਉਂਦੇ ਨਹੀਂ ਇੰਗਲਿਸ਼ ਤੁਹਾਨੂੰ?
ਸਿਖਾਉਂਦੇ ਨੇ, ਮੰਮਾ ਹੀ ਸਿਖਾਉਂਦੇ ਨੇ। ਮੰਮਾ ਵੀ ਸਾਨੂੰ ਬਹੁਤ ਸਪੋਰਟ ਕਰਦੇ ਨੇ, ਫਾਦਰ ਵੀ ਤੇ ਸਾਰਾ ਪਰਿਵਾਰ ਵੀ ਕਰਦਾ ਬਹੁਤ ਸਪੋਰਟ।
ਅੱਛਾ, ਦਿਨ ਚੋਂ ਕਿੰਨੇ ਘੰਟੇ ਤੁਸੀਂ ਪੜ੍ਹਦੇ ਹੋ, ਕਿੰਨੇ ਘੰਟੇ ਖੇਡਦੇ ਹੋ?
ਅਸੀਂ 2 ਘੰਟੇ ਪੜ੍ਹਦੇ ਹਾਂ ਤੇ ਘੱਟ ਹੀ ਖੇਡਦੇ ਹਾਂ, ਇੰਨਾ ਨਹੀਂ ਖੇਡਦੇ। ਤੇ ਫ੍ਰੀ ਟਾਈਮ ਅਸੀਂ ਬੁੱਕ ਪੜ੍ਹ ਕੇ ਆਪਣੇ ਤੋਂ ਮਤਲਬ ਟੈਸਟ ਲੈ ਲੈਂਦੇ, ਰੀਡ ਕਰਕੇ, ਆਪਣਾ ਯਾਦ ਕਰਕੇ ਟੈਸਟ ਦੇ ਕੇ ਫਿਰ ਫ੍ਰੀ ਟਾਈਮ ਡਰਾਇੰਗ ਕਰ ਲੈਂਦੇ ਹਾਂ।
ਅੱਛਾ, ਇੱਕ ਗੱਲ ਦੱਸੋ, ਤੁਸੀਂ ਪਿੰਡ ਲਈ ਕੀ ਮੰਗਿਆ?
ਅਸੀਂ ਪਿੰਡ ਦੇ ਸਕੂਲ ਲਈ, ਸਰਕਾਰੀ ਸਕੂਲ ਲਈ ਗਰਾਊਂਡ ਮੰਗਿਆ ਤੇ ਪਾਰਕ ਮੰਗੀ ਤੇ ਪਿੰਡ ਲਈ ਅਸੀਂ ਖੂਹ ਮੰਗਿਆ, ਛੱਪੜ ਮੰਗਿਆ ਸੀਗਾ।
ਕਿਉਂ ਛੱਪੜ ਕਿਉਂ?
ਤੇ ਮਤਲਬ ਕਿ ਪਿੰਡ ਵਾਲੀ ਮਤਲਬ ਆਂਟੀਆਂ ਨੂੰ, ਮਤਲਬ ਕਿ ਮੇਰੇ ਆਂਟੀਆਂ ਨੂੰ ਵੀ ਪਿੰਡ ਵਾਲੀ ਆਂਟੀਆਂ ਨੂੰ ਮਤਲਬ ਕਿ ਬਹੁਤ ਪ੍ਰੋਬਲਮ ਹੁੰਦੀ ਏ ਵੀ ਗੰਦਾ ਪਾਣੀ ਇੱਥੇ, ਮਤਲਬ ਕਿ ਛੱਪੜ ਹੈ ਨਹੀਂ ਗੰਦੇ।
ਇਹ ਸਾਰਾ ਕੁਝ ਮੰਮੀ ਡੈਡੀ ਨੇ ਸਿਖਾ ਕੇ ਭੇਜਿਆ?
ਹਾਂਜੀ, ਮੰਮਾ ਡੈਡੀ ਨੇ ਸਿਖਾਇਆ ਸੀਗਾ ਸਾਨੂੰ। ਘਰ ਬਹੁਤ ਕੁਝ ਸਿਖਾਉਂਦੇ ਨੇ ਵੀ ਤੁਸੀਂ ਕਿਵੇਂ ਰਹਿਣਾ, ਕਿਵੇਂ ਬੋਲਣਾ ਏ, ਸਾਰਿਆਂ ਦੀ ਇੱਜ਼ਤ ਕਰਨੀ ਏ। ਹਾਂਜੀ, ਸਾਰਾ ਸਿਖਾਉਂਦੇ ਨੇ।
ਅੱਛਾ, ਤੁਹਾਡੀ ਫੇਵਰਟ ਗੇਮ ਕਿਹੜੀ ਹੈ?
ਸਾਡੀ ਖੋ ਖੋ ਐਂਡ ਫੁੱਟਬਾਲ।
ਖੋ ਖੋ ਆ?
ਫੁੱਟਬਾਲ।
ਆਪਣੇ ਸਕੂਲ ਚੋਂ ਖੇਡਦੇ ਹੋ ਜਾਂ ਘਰੇ ਵੀ ਖੇਡਦੇ ਹੋ?
ਅਸੀਂ ਘਰ ਵੀ ਖੇਡਦੇ ਹਾਂ, ਸਾਡੇ ਖੇਤ ਹੋਏ ਹੈਗੇ ਨੇ ਪੈਲੀਆਂ, ਉਹਦੇ ਵਿੱਚ ਖੇਡ ਲੈਂਦੇ ਹਾਂ।
ਅੱਛਾ, ਬਾਕੀ ਬੱਚਿਆਂ ਨੂੰ ਜਿਹੜੇ ਸਕੂਲ ਚੋਂ ਪੜ੍ਹਦੇ ਨੇ, ਉਹਨਾਂ ਨੂੰ ਕੀ ਪੁੱਤ ਸੁਨੇਹਾ ਦਵੋਗੇ, ਕੀ ਮੈਸੇਜ ਦਵੋਗੇ?
ਅਸੀਂ ਕਿ DC ma'am ਨਾਲ ਮਿਲੇ ਸੀਗੇ ਤੇ ਮੁਲਾਕਾਤ ਹੋਈ ਸੀ ਸਾਡੀ। ਮੈਂ ਆਪਣੇ ਫਾਦਰ ਮਦਰ ਨੂੰ, ਸਿਸਟਰ ਬ੍ਰਦਰ ਨੂੰ ਵੀ ਮਿਲਾਇਆ ਸੀਗਾ ਤੇ ਮੈਂ ਮੈਮ ਨਾਲ ਗੱਲਬਾਤ ਕੀਤੀ। ਮਤਲਬ ਕਿ ਸਾਰੇ ਟੀਚਰਾਂ ਨੂੰ ਪਤਾ ਆ ਕਿ ਅਨਮੋਲ ਮੇਰਾ ਮਤਲਬ ਬ੍ਰਦਰ ਆ ਨਾ, ਅਨਮੋਲ ਦੀ ਸਿਸਟਰ ਨੇ ਮਤਲਬ ਕਿ ਆਪਣੇ ਪਾਪਾ ਮੰਮਾ ਨੂੰ ਮਿਲਾਇਆ, DCP ma'am ਨਾਲ ਗੱਲਬਾਤ ਕੀਤੀ ਵੀ ਨਿਊਜ਼ ਤੇ ਵੀ ਖਬਰ ਆਈ ਹੈ। ਮੇਰੇ ਮੰਮਾ ਤੇ ਪਾਪਾ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਵੀ ਸਾਡੀ ਨਿਊਜ਼ ਤੇ, ਮਤਲਬ ਕਿ LCDਆਂ ਤੇ ਟੀਵੀਆਂ ਤੇ ਆ।
ਸਕੂਲ ਦੇ ਵਿੱਚ ਕਿੰਨਾ ਕੁ ਤੁਹਾਡੇ ਪ੍ਰਾਊਡ ਆ?
ਸਕੂਲ ਵਿੱਚ ਸਾਰਿਆਂ ਨੂੰ ਬਹੁਤ ਪ੍ਰਾਊਡ ਆ ਮੇਰੇ ਤੇ। ਮਤਲਬ ਕਿ ਕਲਾਸ 'ਚ ਮੈਮ ਵੀ ਕਹਿੰਦੇ ਨੇ ਗੁਰਲੀਨ ਬਹੁਤ ਪੜ੍ਹਦੀ ਆ, ਟੈਸਟ ਵਿੱਚ ਵੀ ਨੰਬਰ ਮੇਰੇ ਵਧੀਆ ਆਉਂਦੇ ਨੇ। ਹਾਂਜੀ, ਪ੍ਰਿੰਸੀਪਲ ਮੈਮ ਵੀ, ਸਰ ਵੀ ਕਹਿੰਦੇ ਨੇ ਆਹ ਕੁੜੀ ਬਹੁਤ ਇੰਟੈਲੀਜੈਂਟ ਆ।
ਅੱਛਾ, ਜਨਰਲ ਨੌਲੇਜ ਦੀ ਬੁੱਕ ਪੜ੍ਹਦੇ ਹੁੰਦੇ ਹੋ? ਜਨਰਲ ਨੌਲੇਜ ਲੈਂਦੇ ਹੁੰਦੇ ਹੋ ਤੁਸੀਂ ਮੰਮੀ ਕੋਲੋਂ?
ਹਾਂਜੀ, GK book, ਮਤਲਬ GK ਇੱਕ ਸਬਜੈਕਟ ਆ, ਉਹ ਜਨਰਲ ਨੌਲੇਜ ਸਬਜੈਕਟ ਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਪੜ੍ਹਦੇ ਹੋ?
ਅਸੀਂ ਘਰ ਮਤਲਬ ਕਿ ਜਦੋਂ ਬੋਰ ਹੁੰਦੇ ਆ, ਖੇਡਣ ਦੀ ਬਜਾਏ ਅਸੀਂ ਪੜ੍ਹ ਲੈਂਦੇ ਆ।
Very good, very good. ਸੋ ਛੋਟੀ ਸਿਸਟਰ ਵੀ ਮੌਜੂਦ ਆ, ਗੱਲਬਾਤ ਕਰ ਲੈਂਦੇ ਹਾਂ। ਹਾਂ ਬੇਟਾ, ਕੀ ਨਾਮ ਆ ਤੁਹਾਡਾ?
ਕੋਮਲਦੀਪ ਕੌਰ।
ਅੱਛਾ, ਕਿਹੜੀ ਕਲਾਸ ਚ ਪੜ੍ਹਦੇ ਹੋ?
ਥਰਡ।
ਥਰਡ ਚੋਂ। ਕਿਹੜੇ ਸਕੂਲ ਚ?
ਹਾਜਸ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਝੜੋਦੀ।
ਅੱਛਾ, ਤੁਸੀਂ DC ma'am ਨੂੰ ਮਿਲ ਕੇ ਆਏ ਸੀ?
ਹਾਂਜੀ।
ਅੱਛਾ, ਉੱਥੇ ਕੀ ਕੀ ਕੀਤਾ ਇਹ ਦੱਸੋ।
ਇਹ ਚਾਹ ਪਿਆਈ ਸੀ ਉਹਨਾਂ ਨੇ ਤੇ ਇੱਕ ਪਾਣੀ ਪਿਆਇਆ ਸੀ, ਲੰਚ ਕਰਵਾਇਆ ਸੀ ਤੇ ਇੱਕ ਚੋਕਲੇਟਾਂ ਦਿੱਤੀਆਂ ਸੀ, ਬੈਗ ਦਿੱਤੇ ਸੀ, ਕਲਰ ਦਿੱਤੇ ਸੀ, ਬੜਾ ਕੁਝ ਦਿੱਤਾ ਸੀ।
ਚਾਕਲੇਟ ਵੀ ਦਿੱਤੇ ਸੀ?
ਹਾਂਜੀ।
ਚਾਕਲੇਟ ਖਾਦੇ?
ਹਾਂਜੀ।
ਆ ਦੰਦ ਤੁਹਾਡੇ ਤਾਂ ਹੀ ਖਰਾਬ ਹੋਏ ਨੇ, ਹੈਨਾ? ਹੈਨਾ? ਅੱਛਾ, ਐਂ ਦੱਸੋ, ਕੀ ਬਣਨਾ ਵੱਡੇ ਹੋ ਕੇ?
Teacher, English.
English ਦੇ ਟੀਚਰ। ਅੱਛਾ, ਤੇ ਫਿਰ ਕਿੰਨਾ ਕੁ ਖੇਡਦੇ ਹੋ, ਕਿੰਨਾ ਕੁ ਪੜ੍ਹਦੇ ਹੋ ਤੁਸੀਂ?
ਪੜ੍ਹਦੇ ਜ਼ਿਆਦਾ ਹੈ, ਖੇਡਦੇ ਘੱਟ ਆ।
ਨਹੀਂ, ਤੁਹਾਡੇ ਮੰਮਾ ਤਾਂ ਕਹਿੰਦੇ ਖੇਡਦੀ ਵੱਧ ਆ, ਪੜ੍ਹਦੀ ਘੱਟ ਆ। ਹੈਂ?
ਨਹੀਂ।
ਬਰਾਬਰ ਪੜ੍ਹਦੇ ਹੋ?
ਹਾਂਜੀ।
ਅੱਛਾ, ਗੇਮ ਕਿਹੜੀ ਖੇਡਦੇ ਹੋ ਤੁਸੀਂ?
ਇਹ ਖੋ ਖੋ, ਫੁੱਟਬਾਲ, ਇਹ ਹਾਕੀ।
ਅੱਛਾ, ਹਾਕੀ ਹੱਥ ਚੋਂ ਫੜ ਹੋ ਜਾਂਦੀ ਹੈ ਐਡੀ ਵੱਡੀ, ਹੈਂ?
ਕਿ ਮੰਮੀ ਪਾਪਾ ਨੇ ਸਿਖਾਇਆ?
ਮੰਮੀ ਪਾਪਾ ਨੇ ਸਿਖਾਇਆ।
ਅੱਛਾ, ਤੇ ਤੁਹਾਨੂੰ ਪਤਾ ਟੀਚਰ ਬਣਨ ਲਈ, ਅਧਿਆਪਕ ਬਣਨ ਲਈ ਬਹੁਤ ਪੜ੍ਹਨਾ ਪੈਂਦਾ ਵਾ, ਪਤਾ ਤੁਹਾਨੂੰ? ਦੱਸਿਆ ਤੁਹਾਡੇ ਮੰਮੀ ਡੈਡੀ ਨੇ?
ਮੰਮੀ।
ਕਿੰਨਾ ਕੁ ਫਿਰ ਹੋਰ ਕਿੰਨਾ ਕੁ ਪੜ੍ਹਦੇ ਹੋ?
ਬੜਾ।
ਸੋ ਦੋਨੇ ਲੜਕੀਆਂ ਦੇ ਜਿਹੜੇ ਮਦਰ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਸ਼ਿੰਦਰ ਕੌਰ।
ਭੈਣ ਜੀ, ਕਿੱਦਾਂ ਦਾ ਮਹਿਸੂਸ ਹੋਇਆ, ਦੋਨੇ ਲੜਕੀਆਂ ਇੱਕ ਛੋਟੇ ਜਿਹੇ ਪਿੰਡ ਤੋਂ DC ਸਾਹਿਬ ਲੈ ਕੇ ਜਾਂਦੇ ਨੇ ਔਰ ਇੱਕ ਦਿਨ ਲਈ ਇਹਨਾਂ ਨੂੰ ਸਮਾਂ ਮਿਲਦਾ DC ਸਾਹਿਬ ਨਾਲ ਰਹਿਣ ਦਾ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ।
ਹਾਂਜੀ।
ਬੱਚਿਆਂ ਦੀ ਸੋਚ ਹੀ ਬੱਚੇ ਨੂੰ ਇਸ ਤੱਕ ਲੈ ਕੇ ਗਈ ਹੈ। ਬੱਚਿਆਂ ਦੇ ਮਨ 'ਚ ਸ਼ੌਂਕ ਸੀਗਾ, ਮੰਮਾ ਜਿੱਦਾਂ ਮੈਡਮ ਨੇ, ਜਦੋਂ ਮੈਡਮ ਨੂੰ ਪਹਿਲੀ ਵਾਰ ਦੇਖਿਆ ਬੰਨ ਤੇ, ਤਾਂ ਬੱਚੇ ਕਹਿੰਦੇ, ਮੰਮਾ ਅਸੀਂ ਵੀ ਮੈਡਮ ਵਾਂਗੂ ਬਣਨਾ ਏ। ਤਾਂ ਬੱਚਿਆਂ ਨੇ ਉਹੀ ਗੱਲਾਂ ਘਰੇ ਆ ਕੇ ਮੈਨੂੰ ਦੱਸੀਆਂ ਤੇ ਇਹਨਾਂ ਨੇ ਮੈਡਮ ਨਾਲ ਵੀ ਬਹੁਤ ਸਾਰੀਆਂ ਗੱਲਾਂ ਬੰਨ ਤੇ ਕਰੀਆਂ ਸੀਗੀਆਂ, ਜੋ ਮੈਡਮ ਦੇ ਦਿਲ ਨੂੰ ਛੂਹ ਗਈਆਂ ਇਹਦੀਆਂ ਗੱਲਾਂ, ਤਾਂ ਮੈਡਮ ਨੇ ਸਾਨੂੰ ਇਨਵਾਈਟ ਕੀਤਾ ਸੀਗਾ। ਹਾਂਜੀ।
ਕਿੰਨੀ ਤਰੀਕ ਨੂੰ ਤੁਸੀਂ ਗਏ ਸੀ, ਕਦੋਂ ਗਏ ਸੀਗੇ?
ਅਸੀਂ 5 ਤਰੀਕ ਨੂੰ ਸ਼ਾਇਦ ਗਏ ਸੀਗੇ। ਤਾਂ ਅਸੀਂ 1 ਵਜੇ ਗੱਡੀ ਭੇਜੀ ਸੀਗੀ।
ਅੱਛਾ।
ਤਾਂ ਅਸੀਂ ਉੱਥੇ ਪਹੁੰਚੇ ਤਾਂ ਫਿਰ 2-2.5 ਘੰਟੇ ਮੈਡਮ ਦੇ ਕੋਲ ਰਹੇ ਅਸੀਂ, ਸਮਾਂ ਬਿਤਾਇਆ ਤੇ ਮੈਡਮਾਂ ਨੇ ਬੇਟੀਆਂ ਦੇ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਗੱਲਬਾਤ ਕੀਤੀ, ਤਾਂ ਸਾਨੂੰ ਬਹੁਤ ਖੁਸ਼ੀ ਹੋਈ। ਤੇ ਮੈਡਮ ਨੇ ਆਪਣੀ ਚੇਅਰ ਤੇ ਬਿਠਾਇਆ ਮੇਰੀਆਂ ਬੇਟੀਆਂ ਨੂੰ। ਉਸ ਵਕਤ ਤਾਂ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਆਪਣੇ ਆਪ ਤੇ ਵੀ ਤੇ ਉਸ ਪਰਮਾਤਮਾ ਤੇ ਵੀ। ਤਾਂ ਮੈਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਦਿਲੋਂ, ਜਿਨ੍ਹਾਂ ਨੇ ਮੇਰੀ ਬੇਟੀਆਂ ਦੀ ਹੋਬੀਜ਼ ਨੂੰ ਜਾਣਿਆ, ਉਹਨਾਂ ਦੇ ਮਤਲਬ ਕਿ ਦੇਖੇ ਮਨ ਦੇ ਵਿੱਚ ਕੀ ਸੀਗਾ ਬੱਚਿਆਂ ਦੇ, ਗੱਲ ਸਮਝੀ ਤਾਂ ਉਹਨਾਂ ਨੂੰ ਉੱਥੇ ਇਨਵਾਈਟ ਕੀਤਾ।
ਬੱਚੀਆਂ ਦੱਸ ਰਹੀਆਂ ਸੀ ਵੀ ਪਿੰਡ ਲਈ ਵੀ ਕੁਝ ਚੀਜ਼ਾਂ ਉਹਨਾਂ ਨੇ ਮੰਗੀਆਂ ਨੇ। ਕੀ ਕੀ ਮੰਗਿਆ ਪਿੰਡ ਲਈ ਉਹਨਾਂ ਨੇ?
ਪਿੰਡ ਦੇ ਸਕੂਲ ਬਾਰੇ ਉਹਨਾਂ ਨੇ ਮਤਲਬ ਕਿ ਗਰਾਊਂਡ ਮੰਗਿਆ ਤੇ ਖੇਡਾਂ ਦਾ ਸਮਾਨ ਸੀਗਾ ਉਹ ਮੰਗਿਆ ਤੇ ਪਾਰਕ ਮੰਗੀ। ਤੇ ਉੱਥੇ ਜਦ ਜਾ ਕੇ ਫਿਰ ਦੁਬਾਰਾ ਮੈਮ ਨੇ ਪੁੱਛਿਆ ਤਾਂ ਇਹਨਾਂ ਨੇ ਛੱਪੜ ਦਾ ਵੀ ਨਾਂ ਲਿਆ ਸੀਗਾ ਵੀ ਸਾਡੇ ਪਿੰਡ ਛੱਪੜ ਵੀ ਨਹੀਂ ਹੈਗਾ। ਛੱਪੜ ਦੀ ਵੀ ਡਿਮਾਂਡ ਕੀਤੀ, ਜੋ ਮੈਡਮ ਕਹਿੰਦੇ ਅਸੀਂ ਜਲਦੀ ਤੋਂ ਜਲਦੀ ਕੰਮ ਕਰਵਾ ਦੇਵਾਂਗੇ। ਜੋ ਸਕੂਲ ਦੇ ਵਿੱਚ ਪਲੇ ਗਰਾਊਂਡ ਦਾ ਮਤਲਬ ਕਿ ਕੰਮ ਹੈਗਾ ਏ ਜਾਂ ਮਤਲਬ ਕਿ ਖੇਡਾਂ ਦਾ ਸਮਾਨ ਆਉਣਾ, ਉਹ ਤਾਂ ਮੈਡਮ ਨੇ ਸ਼ੁਰੂ ਕਰਵਾ ਦਿੱਤਾ ਹੈ ਜੀ। ਹਾਂਜੀ।
ਇੰਨੀ ਜਲਦੀ ਸ਼ੁਰੂ ਕਰਵਾ ਤਾ ਕੰਮ?
ਹਾਂਜੀ ਜੀ, ਹਾਂਜੀ। ਸੈਚਰਡੇ ਨੂੰ ਆਏ ਸੀਗੇ ਤਾਂ ਕੱਲ੍ਹ ਫਿਰ ਉਹ ਜਗ੍ਹਾ ਵਗੈਰਾ ਨਾਪ ਕੇ ਲੈ ਗਏ, ਤਾਂ 1-2 ਦਿਨ ਵਿੱਚ ਉਹ ਕੰਪਲੀਟ ਹੋ ਜਾਏਗਾ ਜੀ।
ਬੱਚਿਆਂ ਨੂੰ ਕੋਈ ਸਰਟੀਫਿਕੇਟ ਵਗੈਰਾ ਵੀ ਮਿਲੇ?
ਹਾਂਜੀ, ਹਾਂਜੀ, ਮਿਲੇ ਜੀ। ਦੋਨਾਂ ਬੇਟੀਆਂ ਨੂੰ ਸਰਟੀਫਿਕੇਟ ਦਿੱਤੇ ਮੈਡਮ ਨੇ।
ਓਕੇ।
ਹਾਂਜੀ।
ਤੇ ਬੱਚਿਆਂ ਦਾ ਫਿਰ ਇਹੀ ਸੁਪਨਾ ਵੀ DC ਹੀ ਬਣਨਾ ਵਾ?
ਹਾਂਜੀ, ਵੱਡੀ ਬੇਟੀ ਦਾ ਸੁਪਨਾ ਹੈ ਕਿ ਮੰਮਾ ਵੱਡਾ ਅਫਸਰ ਬਣਾਂ ਮੈਂ, ਤੇ ਛੋਟੀ ਬੇਟੀ ਟੀਚਰ ਬਣਨਾ ਚਾਹੁੰਦੀ ਹੈ। ਹਾਂਜੀ।
ਤੇ ਕਿੰਨਾ ਸਮਾਂ ਤੁਸੀਂ ਪੜ੍ਹਾਉਂਦੇ ਹੋ ਤੁਸੀਂ ਆਪਣੇ ਬੱਚਿਆਂ ਨੂੰ ਘਰ ਵਿੱਚ?
ਹਾਂਜੀ, ਬੱਚਿਆਂ ਨੂੰ ਮੈਂ 2 ਘੰਟੇ ਪੜ੍ਹਾਉਂਦੀ ਹਾਂ ਜੀ। ਹਾਂਜੀ, ਬੱਚੇ ਹਾਂਜੀ, ਮੈਂ ਆਪ ਵੀ ਪੜ੍ਹਾਉਂਦੀ ਹਾਂ।
ਤੁਸੀਂ ਆਪ ਪੜ੍ਹਾਉਂਦੇ ਹੋ?
ਬੱਚੇ ਸਕੂਲ ਤੋਂ ਆਉਂਦੇ ਆ, ਘੰਟਾ ਰੈਸਟ ਕਰਦੇ ਆ, ਫਿਰ ਸ਼ਾਮ ਟਾਈਮ ਅਸੀਂ ਆਪ ਪੜ੍ਹਾਉਂਦੇ ਹਾਂ। ਜਦੋਂ ਰਾਤ ਨੂੰ ਫ੍ਰੀ ਟਾਈਮ ਹੁੰਦਾ ਤਾਂ ਮੈਂ ਬੱਚੇ ਆਪਣੇ ਨੂੰ ਜਨਰਲ ਨੌਲੇਜ ਦੀਆਂ ਗੱਲਾਂ ਵੀ ਬਹੁਤ ਦੱਸਦੀ ਹਾਂ।
ਅੱਛਾ ਜੀ।
ਹਾਂਜੀ।
ਲਿਟਰੇਚਰ ਵਗੈਰਾ ਸਾਰਾ ਪੜ੍ਹਾਉਂਦੇ ਹੋ ਤੁਸੀਂ ਬੱਚਿਆਂ ਨੂੰ, ਪੰਜਾਬੀ
ਹਾਂਜੀ, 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 ਪੜ੍ਹਾਉਂਦੇ ਹਾਂ ਜੀ।
ਓਕੇ।
ਬੱਚੇ ਵਧੀਆ ਪੜ੍ਹਦੇ ਨੇ।
ਤੇ ਆਪਣੇ ਖੇਡਾਂ ਖੂਡਾਂ ਵੀ ਖੇਡਦੇ ਨੇ, ਖੇਡ ਲੈਂਦੇ ਨੇ?
ਹਾਂਜੀ, ਬੱਚੇ ਖੇਡਦੇ ਆ, ਫੁੱਟਬਾਲ ਹੋ ਗਿਆ ਤੇ ਘਰੇ ਬੱਚੇ ਖੇਡਦੇ ਆ, ਬਾਕੀ ਸਕੂਲ 'ਚ ਵੀ ਇਹਦੇ ਖੇਡਾਂ ਕਰਵਾਉਂਦੇ ਆ। ਹਾਂਜੀ।
ਠੀਕ ਹੈ। ਸੋ ਆ ਗੱਲਬਾਤ ਕੀਤੀ ਅਸੀਂ ਔਰ ਜੇ ਦੇਖਿਆ ਜਾਵੇ ਤਾਂ ਜਿਹੜੇ ਬੱਚਿਆਂ ਦੇ ਸੁਪਨੇ ਆ, ਸੁਪਨਿਆਂ ਨੂੰ ਜੇ ਖੰਭ ਲਗਾਉਣੇ ਆ ਤਾਂ ਜਿਹੜੇ ਐਫਰਟ ਨੇ ਉਹ ਸਾਨੂੰ ਮਾਪੇ ਨੂੰ ਕਰਨੇ ਪੈਣਗੇ। pro punjab tv ਦੇਖ ਰਹੇ ਹੋ, ਮੈਂ ਓਮ ਪ੍ਰਕਾਸ਼ ਮਿੰਟੂ, ਮਾਛੀਵਾੜਾ ਸਾਹਿਬ।